Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਬਾਰਾਂ ਸਾਲਾਂ ਤੋਂ ਬਾਅਦ ਤਲਵੰਡੀ ਵਾਪਸ ਆਏ ਤਾਂ ਨੌ ਸਾਲ ਉੱਤਰਾਖੰਡ ਤੇ ਤਿੰਨ ਸਾਲ ਪੂਰਬ ਦੀ ਉਦਾਸੀ ਕਰਕੇ ਛਿਆਲੀ ਸਾਲ ਦੀ ਉਮਰ ਸੀ। ਤਲਵੰਡੀ ਦੇ ਬਾਹਰ ਹੀ ਡੇਰਾ ਲਾ ਕੇ ਬੈਠ ਗਏ। ਮਰਦਾਨੇ ਨੇ ਪੁੱਛਿਆ, ਬਾਬਾ ਜੇ ਆਗਿਆ ਹੋਵੇ ਤਾਂ ਮੈਂ ਘਰ ਹੋ ਆਵਾਂ, ਬਹੁਤ ਸਮਾਂ ਹੋ ਗਿਆ ਘਰ ਵਾਲਿਆਂ ਨੂੰ ਮਿਲੇ। ਤਾਂ ਗੁਰੂ ਜੀ ਨੇ ਕਿਹਾ, ਜਾ ਮਰਦਾਨਿਆ, ਜਾ ਕੇ ਬੱਚਿਆਂ ਨੂੰ ਮਿਲ ਆ। ਮਰਦਾਨਾ ਆਪਣੇ ਘਰ ਮਿਲ ਕੇ ਗੁਰੂ ਜੀ ਦੇ ਘਰ ਚਲਾ ਗਿਆ। ਮਾਤਾ ਜੀ ਮਰਦਾਨੇ ਨੂੰ ਪੁੱਛਦੇ ਹਨ ਕਿ ਨਾਨਕ ਕਿੱਥੇ ਹੈ? ਤਾਂ ਮਰਦਾਨਾ ਚੁੱਪ ਕਰ ਜਾਂਦਾ ਹੈ। ਮਾਤਾ ਜੀ ਸਮਝ ਜਾਂਦੇ ਹਨ ਨਾਨਕ ਨੇ ਮਨਾ ਕੀਤਾ ਹੋਵੇਗਾ। ਸੋ ਕੁਝ ਕੱਪੜੇ ਤੇ ਕੁਝ ਖਾਣਾ ਲੈ ਕੇ ਮਰਦਾਨੇ ਦੇ ਪਿੱਛੇ ਪਿੱਛੇ ਪਹੁੰਚ ਜਾਂਦੇ ਹਨ। ਬਾਬੇ ਨਾਨਕ ਨੇ ਦੇਖਿਆ ਮਾਤਾ ਜੀ ਚਲੇ ਆ ਰਹੇ ਹਨ ਤਾਂ ਉੱਠ ਕੇ ਮਾਤਾ ਜੀ ਦੇ ਚਰਨੀਂ ਪਏ। ਮਾਤਾ ਜੀ ਨੇ ਛਾਤੀ ਨਾਲ ਲਾਇਆ ਤੇ ਮਠਿਆਈ ਅੱਗੇ ਰੱਖੀ ਤੇ ਕਿਹਾ, ਬੇਟਾ ਲੈ ਖਾ। ਤਾਂ ਬਾਬਾ ਜੀ ਨੇ ਕਿਹਾ, ਮਾਤਾ ਜੀ ਮੈਂ ਰੱਜਿਆ ਹਾਂ ਤੇ ਸ਼ਬਦ ਉਚਾਰਨ ਕੀਤਾ, ਜਿਤ ਖਾਧੇ ਤਨ ਪੀੜੀਏ। ਮਾਤਾ ਜੀ ਨੇ ਨਵਾਂ ਚੋਲਾ ਦਿੱਤਾ, ਬੇਟਾ ਤੇਰਾ ਚੋਲਾ ਬਹੁਤ ਖਰਾਬ ਹੋ ਗਿਆ ਹੈ, ਚੋਲਾ ਹੀ ਬਦਲ ਲੈ। ਤਾਂ ਗੁਰੂ ਜੀ ਨੇ ਸ਼ਬਦ ਉਚਾਰਿਆ, ਜਿਤ ਪੈਂਦੇ ਤਨ ਪੀੜੀਏ। ਇਤਨੇ ਨੂੰ ਪਿਤਾ ਕਾਲੂ ਜੀ ਘੋੜੇ ਤੇ ਚੜ੍ਹੇ ਹੋਏ ਪਹੁੰਚ ਆਏ ਤਾਂ ਹੋਰ ਵੀ ਪਿੰਡ ਦੀ ਬਹੁਤ ਸੰਗਤ ਆ ਗਈ। ਮਹਿਤਾ ਕਾਲੂ ਜੀ ਨੇ ਚਰਨ ਸਪਰਸ਼ ਕੀਤੇ। ਪਿਤਾ ਕਾਲੂ ਜੀ ਨੇ ਗੁਰੂ ਜੀ ਨੂੰ ਗਲੇ ਨਾਲ ਲਾਇਆ ਤੇ ਪਿਆਰ ਕੀਤਾ ਤੇ ਕਿਹਾ, ਨਾਨਕ ਮੇਰਾ ਜੀ ਚਾਹੁੰਦਾ ਹੈ ਤੂੰ ਘੋੜੇ ਤੇ ਚੜ੍ਹ ਕੇ ਘਰ ਚੱਲ। ਤਾਂ ਗੁਰੂ ਜੀ ਨੇ ਕਿਹਾ, ਪਿਤਾ ਜੀ ਇਹ ਘੋੜਾ ਮੇਰੇ ਕਿਸੇ ਕੰਮ ਦਾ ਨਹੀਂ ਤੇ ਸ਼ਬਦ ਉਚਾਰਨ ਕੀਤਾ, ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ। ਫਿਰ ਪਿਤਾ ਕਾਲੂ ਜੀ ਨੇ ਕਿਹਾ, ਬੇਟਾ ਨਵੇਂ ਘਰ ਬਣਾਏ ਹਨ, ਚੱਲ ਉੱਥੇ ਬੈਠ ਤੇ ਪਰਿਵਾਰ ਨੂੰ ਮਿਲ ਕੇ ਸਾਰਿਆਂ ਨੂੰ ਖੁਸ਼ੀ ਦੇ। ਤਾਂ ਬਾਬੇ ਨੇ ਹੋਰ ਸ਼ਬਦ ਉਚਾਰਿਆ, ਬਾਬਾ ਹੋਰ ਸੌਣਾ ਖੁਸ਼ੀ ਖੁਆਰ। ਪਿਤਾ ਕਾਲੂ ਜੀ ਨੇ ਕਿਹਾ, ਤੂੰ ਉਦਾਸ ਕਿਉਂ ਹੈ? ਜੇ ਕਹੇ ਤਾਂ ਤੇਰਾ ਹੋਰ ਵਿਆਹ ਕਰ ਦਈਏ। ਗੁਰੂ ਜੀ ਨੇ ਜਵਾਬ ਦਿੱਤਾ, ਪਰਮੇਸ਼ਵਰ ਨੇ ਜੋ ਸੰਜੋਗ ਕੀਤਾ ਹੈ ਸੋ ਭਲਾ ਕੀਤਾ ਹੈ। ਮਾਤਾ ਜੀ ਨੇ ਆਖਿਆ, ਚੱਲ ਬੇਟਾ ਜਿੱਦ ਛੱਡ।
ਫਿਰ ਪਤਾ ਨਹੀਂ ਕਦੋਂ ਮੇਲ ਹੋਏਗਾ, ਕਦੋਂ ਸੰਜੋਗ ਬਣੇਗਾ। ਤਾਂ ਬਾਬਾ ਜੀ ਨੇ ਆਖਿਆ, ਮਾਤਾ ਜੀ, ਅਸੀਂ ਜਲਦੀ ਹੀ ਆਵਾਂਗੇ, ਪਰ ਹੁਣ ਤੁਸੀਂ ਆਗਿਆ ਦਿਓ। ਮਾਤਾ ਜੀ ਨੇ ਆਖਿਆ, ਬੇਟਾ, ਤੂੰ ਬਹੁਤ ਸਾਲਾਂ ਬਾਅਦ ਆਇਆ ਹੈ, ਇੱਕ ਵਾਰੀ ਘਰ ਤਾਂ ਚੱਲ। ਮੈਂ ਤਾਂ ਚਾਹੁੰਦੀ ਹਾਂ ਹੁਣ ਤੂੰ ਘਰ ਹੀ ਰਹੋ। ਸ਼੍ਰੀ ਚੰਦ ਜੀ ਨੂੰ ਵੀ ਇੱਥੇ ਹੀ ਬੁਲਾ ਲੈਂਦੇ ਹਾਂ, ਸਾਰਾ ਪਰਿਵਾਰ ਇਕੱਠੇ ਰਹੀਏ। ਇਤਨੇ ਨੂੰ ਸਾਰਾ ਪਰਿਵਾਰ ਉੱਥੇ ਹੀ ਆ ਗਿਆ, ਚਾਚਾ ਲਾਲ ਵੀ ਆ ਗਿਆ। ਗੁਰੂ ਜੀ ਨੇ ਉੱਠ ਕੇ ਚਾਚੇ ਲਾਲੂ ਦੇ ਚਰਨਾਂ 'ਚ ਨਮਸਕਾਰ ਕੀਤੀ। ਲਾਲੂ ਬਹੁਤ ਸਿਆਣਾ ਸੀ ਤੇ ਉਸ ਨੂੰ ਗੁਰੂ ਨਾਨਕ ਦੇਵ ਜੀ ਤੇ ਬੜਾ ਭਰੋਸਾ ਸੀ। ਉਸਨੇ ਕਿਹਾ, ਨਾਨਕ ਜੀ, ਬੜੀ ਮਿਹਰਬਾਨੀ ਕੀਤੀ ਜੋ ਦਰਸ਼ਨ ਦਿੱਤੇ ਤੇ ਨਿਹਾਲ ਕੀਤਾ। ਗੁਰੂ ਜੀ ਨੇ ਕਿਹਾ, ਚਾਚਾ ਜੀ, ਕਰਤਾਰ ਚਿੱਤ ਆਵੇ, ਮੇਰਾ ਮਨ ਬਹੁਤ ਉਦਾਸ ਸੀ। ਗੁਰੂ ਜੀ ਨੇ ਕਿਹਾ, ਚਾਚਾ ਜੀ, ਕਰਤਾਰ ਚਿੱਤ ਆਵੇ, ਮੇਰਾ ਮਨ ਬਹੁਤ ਉਦਾਸ ਹੈ, ਸੋ ਆਸੇ-ਪਾਸੇ ਹੀ ਰਹਾਂਗੇ, ਦੂਰ ਨਹੀਂ ਜਾਂਦੇ, ਜਲਦੀ ਹੀ ਤੁਹਾਡੇ ਕੋਲ ਆਵਾਂਗੇ। ਮਾਤਾ ਪਿਤਾ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਉੱਥੋਂ ਤੁਰ ਪਏ। ਸਾਧ ਸੰਗਤ ਜੀਓ, ਇਸ ਸਾਖੀ ਵਿੱਚੋਂ ਸਭ ਤੋਂ ਜ਼ਿਆਦਾ ਸਿੱਖਿਆ ਜੋ ਸਮਝ ਆਉਂਦੀ ਹੈ ਕਿ ਸਤਿਗੁਰੂ ਜੀ ਦੀਨ ਦੁਨੀਆ ਦੇ ਵਲੀ, ਸਾਰੀ ਦੁਨੀਆ ਉਹਨਾਂ ਅੱਗੇ ਝੁਕਦੀ ਹੈ, ਪਰ ਸਤਿਗੁਰੂ ਜੀ ਨੇ ਵੱਡਿਆਂ ਦਾ ਅਦਬ ਕਰਨਾ ਨਹੀਂ ਛੱਡਿਆ। ਮਾਤਾ ਪਿਤਾ ਹੋਵੇ ਜਾਂ ਭੈਣ ਹੋਵੇ ਜਾਂ ਚਾਚਾ ਜੀ ਹੋਣ, ਰਾਏ ਬੁਲਾਰ ਵੱਡਾ ਹੈ, ਇਸ ਨਾਤੇ ਅਦਬ ਕਰਦੇ ਹਨ, ਚਰਨ ਬੰਦਨਾ ਕਰਦੇ ਹਨ। ਪਰ ਅਸੀਂ ਆਪਣੇ ਬਾਰੇ ਸੋਚੀਏ, ਅਸੀਂ ਵੱਡਿਆਂ ਦਾ ਕਿੰਨਾ ਅਦਬ ਕਰਦੇ ਹਾਂ ਤਾਂ ਕਿੰਨਿਆਂ ਨੂੰ ਚਰਨ ਬੰਦਨਾ ਕਰਦੇ ਹਾਂ। ਚਾਰ ਪੈਸੇ ਆ ਜਾਣ ਤਾਂ ਵੱਡੇ ਬੁੱਢਾ ਬੁੱਢੀ ਬਣ ਜਾਂਦੇ ਹਾਂ, ਇੱਜ਼ਤ ਕਰਨੀ ਤਾਂ ਦੂਰ, ਬੁਲਾਉਣਾ ਵੀ ਪਸੰਦ ਨਹੀਂ ਕਰਦੇ। ਜੇਕਰ ਅਸੀਂ ਐਸੇ ਹਾਂ ਤਾਂ ਕੀ ਅਸੀਂ ਗੁਰੂ ਨਾਨਕ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਾਂਗੇ? ਸਿਰਫ ਦੁਨੀਆ ਦੀ ਵਾਹ ਵਾਹ ਨਾਲ ਅੱਜ ਤਾਂ ਸੁਹਾਣਾ ਲੱਗ ਸਕਦਾ ਹੈ, ਪਰ ਆਉਣ ਵਾਲੇ ਸਮੇਂ ਤੇ ਆਉਣ ਵਾਲੇ ਜਨਮਾਂ ਵਾਸਤੇ ਤਾਂ ਕੁਝ ਅੱਛਾ ਨਹੀਂ ਹੋ ਸਕਦਾ। ਸਾਨੂੰ ਖਾਣ ਨਾਲੋਂ ਬੀਜਣ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਕਿਰਿਆ ਦੀ ਪ੍ਰਕਿਰਿਆ ਪਰਮਾਤਮਾ ਦਾ ਅਸੂਲ ਹੈ, ਉਸ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ। ਅਸੀਂ ਵੱਡਿਆਂ ਦੀ ਸੇਵਾ ਨਹੀਂ ਕਰਦੇ ਤਾਂ ਸਾਡੇ ਬੱਚੇ ਵੀ ਸਾਡੀ ਸੇਵਾ ਨਹੀਂ ਕਰਨਗੇ। ਜੋ ਬੀਜਿਆ ਹੀ ਨਹੀਂ, ਉਹ ਕੱਟਾਂਗੇ ਕਿਵੇਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।